ਅਸੀਂ ਸੁਪਰੀਮ ਕੋਰਟ 'ਚ ਵੀ ਗਏ ਹੋਏ ਆ ਕਿ ਸਾਡੇ ਪੈਨਸ਼ਨਰਜ਼ ਨੂੰ ਕਿਉਂ ਟੈਕਸ ਲੱਗਦਾ, ਜਦੋਂ ਕਿ ਇਹਨਾਂ ਐਮਪੀ ਐਮਐਲਏ ਨੂੰ ਕੋਈ ਨਹੀਂ ਲੱਗਦਾ। ਸੋ ਇਹ ਤਾਂ ਕੀ ਕਰਦੇ? ਇਹ ਤਾਂ ਰਾਜੇ ਹੈ। ਜਿਹੜਾ ਐਮਪੀ ਐਮਐਲਏ ਬਣ ਗਿਆ, ਉਹ ਰਾਜਾ ਹੈ। ਉਹ ਉਨੀ ਦੇਰ ਤੱਕ ਹੀ ਸੁਣਦਾ ਜਿੰਨਾ ਤੱਕ ਇਲੈਕਸ਼ਨ ਨਹੀਂ ਹੋਇਆ ਹੁੰਦਾ। ਬਾਅਦ ਵਿੱਚ ਤਾਂ ਪਿੱਠ ਮੋੜ ਦਿੰਦੇ ਆ। ਕਿਉਂ ਜੀ, ਐਦਾਂ ਹੀ ਹੈ ਨਾ ਜੀ? ਅਸੀਂ ਸਾਰੇ ਖੜੇ ਆ। ਅਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਤੁਸੀਂ ਟਾਈਮ ਕੱਢਿਆ ਇਸ ਚੈਨਲ ਨੇ ਔਰ ਸਾਡੀ ਗੱਲ ਸੁਣੀ।
ਇਹਦੇ ਵਾਸਤੇ ਸਾਨੂੰ ਬਹੁਤ ਜੱਦੋ-ਜਹਿਦ ਕਰਨੀ ਪੈ ਰਹੀ ਹੈ। ਤੁਹਾਨੂੰ ਮੈਂ ਇੱਥੇ ਇੱਕ ਗੱਲ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰੀ ਮੀਟਿੰਗ ਦੇ ਕੇ ਇਸ ਮਸਲੇ ਦਾ ਹਜੇ ਤੱਕ ਕੋਈ ਹੱਲ ਨਹੀਂ ਕੱਢਿਆ। ਸੀਐਮ ਸਾਹਿਬ ਨੂੰ ਡੀਸੀ ਸਾਹਿਬ ਰਾਹੀਂ,
ਸੰਘਰਸ਼ ਜਾਰੀ ਰੱਖਾਂਗੇ।
ਡੀਸੀ ਸਾਹਿਬ ਦੇ ਰਾਹੀਂ ਬਹੁਤ ਜ਼ਿਆਦਾ ਮੈਮੋਰੰਡਮ ਦਿੱਤੇ ਨੇ, ਧਰਨੇ ਪ੍ਰਦਰਸ਼ਨ ਕੀਤੇ ਨੇ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਅੱਗੇ ਤੋਂ ਵੀ ਧਰਨੇ ਪ੍ਰਦਰਸ਼ਨ ਕਰਦੇ ਰਹਾਂਗੇ, ਇਹ ਸਰਕਾਰ ਦੇ ਖਿਲਾਫ ਰੋਸ ਰੈਲੀਆਂ ਵੀ ਕਰਾਂਗੇ।
ਆਪ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਮੈਨੀਫੈਸਟੋ ਜਾਰੀ ਕੀਤਾ ਸੀ। ਉੱਥੇ 5 ਨੰਬਰ ਆਈਟਮ ਇਹੀ ਲਿਖੀ ਹੋਈ ਹੈ ਕਿ ਮੁਲਾਜ਼ਮਾਂ ਦਾ, ਪੈਨਸ਼ਨਰ ਦਾ ਜੋ ਵੀ ਮਸਲਾ ਅਸੀਂ ਸੋਲਵ ਕਰਾਂਗੇ, ਇਹਨਾਂ ਨੂੰ ਲੋੜੀਂਦੇ ਜੋ ਵੀ ਇਹਨਾਂ ਦੇ ਡਿਊਜ਼ ਹੈਗੇ ਅਸੀਂ ਦਵਾਂਗੇ। ਇਹ ਸਾਡੇ ਨਾਲ ਕੁਤਾਹੀ ਕੀਤੀ ਇਹਨਾਂ ਨੇ, ਇਹ ਆਪਣੇ ਵਾਅਦਾ ਖਿਲਾਫੀ ਕੀਤੀ ਹੈ, ਇਹ ਗਲਤ ਹੈ। ਇਸ ਕਰਕੇ ਚੀਮਾ ਸਾਹਿਬ ਇਹ ਤੇ ਗੌਰ ਕਰਨ ਔਰ ਆਪਣੇ ਕੀਤੇ ਵਾਅਦੇ ਜਿਹੜੇ ਹੈਗੇ ਹੈ ਪਾਰਟੀ ਦੇ, ਮਾਨ ਸਾਹਿਬ ਦੇ, ਐਵੇਂ ਭਰੋਸੇ ਨਾ ਦੇਈ ਜਾਣ। ਬਾਰ-ਬਾਰ ਹਰੇਕ ਮੀਟਿੰਗ 'ਚ ਕਹਿ ਦਿੰਦੇ ਅਗਲੀ ਵਾਰੀ ਕਰਾਂਗੇ, ਇਹ ਨਹੀਂ ਕਰ ਰਹੇ। ਦੂਜੀ ਗੱਲ ਇਹ ਹੈ, ਇਹ ਪੈਨਸ਼ਨ ਭਵਨ ਤੋਂ ਅਸੀਂ ਬੋਲਦੇ ਪਏ ਹੈ। ਇਹ ਪੈਨਸ਼ਨ ਭਵਨ ਹੈ ਲੁਧਿਆਣੇ ਦਾ, ਇੱਥੇ ਸਾਰੀਆਂ ਐਸੋਸੀਏਸ਼ਨ ਇਕੱਠੀਆਂ ਹੁੰਦੀ ਹੈ। ਅਸੀਂ ਸੈਕੰਡ ਸੈਚਰਡੇ ਨੂੰ ਖੜੇ ਹਾਂ। ਜਿਹੜੇ ਰੇਟ ਜਗ੍ਹਾ ਜਗ੍ਹਾ ਵੱਧ ਰਹੇ, ਮਹਿੰਗਾਈ ਵੱਧ ਰਹੀ ਹੈ, ਉਹ ਇਕੱਲੇ ਸੈਂਟਰ ਵਾਲੇ ਵਾਸਤੇ ਨਹੀਂ ਵੱਧਦੀ, ਉਹ ਸਾਰੇ ਦੇਸ਼ ਵਾਸਤੇ ਵੱਧਦੀ ਹੈ। ਉਹਦੇ ਤੇ ਹੀ ਫੈਸਲਾ ਕਰਕੇ ਇਹਨਾਂ ਨੇ ਸਾਨੂੰ ਡੀਏ ਦੀ ਕਿਸ਼ਤ ਦੇਣੀ ਹੈ। ਇੰਨੀ ਦੇਰ ਤੋਂ ਮਹਿੰਗਾਈ ਹੈ, ਜਿਹੜਾ ਕਿ ਪੈਨਸ਼ਨ ਦਾ ਗੁਜ਼ਾਰਾ ਹੋਣਾ ਜ਼ਰੂਰੀ ਹੈ। ਇੱਕ ਮੁਲਾਜ਼ਮ ਦਾ ਵੀ ਇਸ ਤਰ੍ਹਾਂ ਹੀ ਹੈ। ਇਹ ਚੀਜ਼ ਨੂੰ ਸੋਚਦੇ ਨਹੀਂ, ਨਾ ਕਦੇ ਕੰਟਰੋਲ ਕਰਦੇ ਕਿਸੇ ਆਈਟਮ ਨੂੰ, ਕਿਸੇ ਚੀਜ਼ ਨੂੰ, ਕਿਸੇ ਰੇਟ ਨੂੰ, ਕੋਈ ਕੰਟਰੋਲ ਨਹੀਂ ਸਰਕਾਰ ਦਾ। ਸਿਰਫ ਕੰਟਰੋਲ ਕੀ ਹੈ? ਇਹਨਾਂ ਨੂੰ ਵਧਿਆ ਡੀਏ ਨਹੀਂ ਦੇਣਾ।
ਧੰਨਵਾਦ।
ਸ਼੍ਰੀਮਾਨ ਜੀ, ਅਸੀਂ ਆਪ ਸਭ ਦਾ ਆਪਣੇ ਚੈਨਲ ਤੇ ਪਹਿਲਾਂ ਸਭ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੇ ਆਪ ਜੀ ਤੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ ਜੋ ਅੱਜ ਆਪਣੀ ਵਿਸ਼ੇਸ਼ ਇਕੱਤਰਤਾ ਹੋਈ ਹੈ ਜੀ ਲੁਧਿਆਣਾ ਵਿਖੇ। ਪਲੀਜ਼ ਸਾਡੇ ਨਾਲ ਇਹਦੇ ਬਾਰੇ ਜਾਣਕਾਰੀ ਸ਼ੇਅਰ ਕਰੋ।
ਸਾਡੀ association Local Bodies Pensioners Welfare Association registered Punjab Ludhiana ਹੈ। ਇਹ Municipal Corporation, Municipal Councils Improvement Trust ਦੇ ਪੈਨਸ਼ਨਰਜ਼ ਦੀ ਇੱਕ ਸੰਸਥਾ ਹੈ। ਇਹ ਬਹੁਤ ਪੁਰਾਣੀ ਸੰਸਥਾ ਹੈ। ਇਹ 1999 ਤੋਂ ਇਹ ਸੰਸਥਾ ਚੱਲ ਰਹੀ ਹੈ। ਇਹਦੇ ਫਾਊਂਡਰ ਮੈਂਬਰ ਜਿਹੜੇ ਸੀ, ਉਹ ਮਿਸਟਰ ਵੀ.ਕੇ. ਖੰਨਾ ਚੇਅਰਮੈਨ ਸਾਹਿਬ ਸੀਗੇ ਸਾਡੇ। ਅੱਜ ਕੱਲ੍ਹ ਉਹ ਸਾਡੀ ਐਸੋਸੀਏਸ਼ਨ ਦੇ ਪੈਟਰਨ ਨੇ। ਮੈਂ ਵੀਸੀ ਪੁਰੀ ਚੇਅਰਮੈਨ ਆ। ਮੇਰੇ ਨਾਲ ਖੋਸਲਾ ਜੀ, ਐਮ.ਕੇ. ਖੋਸਲਾ ਜੀ ਨੇ, ਇਹ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਹਾਕਮ ਸਿੰਘ ਜੀ ਨੇ। ਇਹ ਸਾਡੀ ਅੱਜ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ। ਸਾਡੀ ਐਸੋਸੀਏਸ਼ਨ ਦੀ ਹਰ ਇੱਕ ਸੈਕੰਡ ਸੈਟਰਡੇ ਨੂੰ, ਹਰ ਇੱਕ ਮਹੀਨੇ ਦੀ ਸੈਕੰਡ ਸੈਟਰਡੇ ਨੂੰ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਕਿ ਅਸੀਂ ਪੈਨਸ਼ਨਰਜ਼ ਦੇ ਮੁੱਦੇ ਉਠਾਉਣੇ ਆ, ਚਾਹੇ ਉਹ ਲੋਕਲ ਗਵਰਨਮੈਂਟ ਦੇ ਬੇਸ ਤੇ ਹੋਣ, ਚਾਹੇ ਉਹ ਪੰਜਾਬ ਗਵਰਨਮੈਂਟ ਦੇ ਆਧਾਰ ਤੇ।
ਜਨਾਬ, ਜਿਵੇਂ ਕਿ ਆਪਾਂ ਦੱਸਿਆ ਵੀ ਆਪਾਂ ਪੈਨਸ਼ਨਰ ਦੇ ਜਿਹੜੇ ਮੁੱਦੇ ਹੁੰਦੇ ਨੇ, ਉਹਨਾਂ ਨੂੰ ਆਪਾਂ ਕਵਰ ਕਰਦੇ ਹਾਂ, ਉਹਨਾਂ ਨੂੰ ਆਪਾਂ ਚੁੱਕਦੇ ਹਾਂ। ਥੋੜਾ ਜਿਹਾ ਇਹਦੇ ਬਾਰੇ ਵੀ ਸਾਡੇ ਨਾਲ ਡੀਪਲੀ ਜਾਣਕਾਰੀ ਸ਼ੇਅਰ ਕਰੋ, ਕਿਹੜੇ ਕਿਹੜੇ ਮੁੱਦੇ ਨੇ ਜੀ ਜਿਨ੍ਹਾਂ ਨੂੰ ਆਪਾਂ ਫਿਲਹਾਲ ਫਸਟਲੀ ਲੈ ਕੇ ਚੱਲ ਰਹੇ ਹਾਂ?
ਸਾਡੇ ਜਿਹੜੇ ਮੁੱਦੇ ਨੇ, 2016 ਦੇ ਵਿੱਚ ਤਨਖਾਹ ਕਮਿਸ਼ਨ ਬੈਠਿਆ ਸੀ, ਜਿਹਨੇ ਆਪਣੀ ਰਿਪੋਰਟ 2021 ਦੇ ਵਿੱਚ ਦਿੱਤੀ ਸੀ।
Sixth pay
sixth pay commission ਸੀ ਸਾਡਾ ਪੰਜਾਬ ਦਾ। ਜਿਹੜੀਆਂ ਉਹਦੀਆਂ ਸਿਫਾਰਸ਼ਾਂ ਸੀ, ਉਹਦੇ ਵਿੱਚ 2.59 ਮਲਟੀਪਲ ਫੈਕਟਰ ਪੈਨਸ਼ਨਰ ਨੂੰ ਦੇਣ ਦਾ ਤੇ ਡੀਏ ਦੀਆਂ ਕਿਸ਼ਤਾਂ, ਇਹ ਸਾਡਾ ਜਿਹੜਾ ਸੀਗਾ ਮੁੱਦੇ ਸੀਗੇ। ਪਰ ਸਰਕਾਰ ਵੱਲੋਂ ਨਾ ਤਾਂ ਸਾਨੂੰ ਡੀਏ ਦੀਆਂ ਕਿਸ਼ਤਾਂ, ਜਿਵੇਂ ਸੈਂਟਰਲ ਗਵਰਨਮੈਂਟ ਨੇ 50% ਡੀਏ ਕੀਤਾ ਹੈ ਤੇ ਪੰਜਾਬ ਗਵਰਨਮੈਂਟ ਦਾ ਸਿਰਫ 38% ਡੀਏ ਹੀ ਅਜੇ ਚੱਲ ਰਿਹਾ ਹੈ। ਅਸੀਂ 12% ਡੀਏ ਹੋਰ ਲੈਣ ਵਾਸਤੇ ਜਦੋਜਹਿਦ ਕਰ ਰਹੇ ਹਾਂ। 1/1/16 ਤੋਂ ਲੈ ਕੇ 30/6/21 ਤੱਕ ਦਾ ਜਿਹੜਾ ਸਾਡਾ ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਹੈ, ਉਹ ਵੀ ਸਰਕਾਰ ਤੋਂ ਲੈਣਾ ਹੈ। ਜਿਹੜੀਆਂ ਡੀਏ ਦੀਆਂ ਕਿਸ਼ਤਾਂ ਨੇ, ਉਹਦਾ ਬਕਾਇਆ ਜਿਹੜਾ ਹੈ, ਇਹ ਵੀ ਅਸੀਂ ਸਰਕਾਰ ਤੋਂ ਲੈਣਾ, ਇਹ ਅਸੀਂ ਮੰਗ ਕਰਦੇ ਹਾਂ।
ਇਹਦੇ ਵਾਸਤੇ ਸਾਨੂੰ ਬਹੁਤ ਜੱਦੋ-ਜਹਿਦ ਕਰਨੀ ਪੈ ਰਹੀ ਹੈ। ਤੁਹਾਨੂੰ ਮੈਂ ਇੱਥੇ ਇੱਕ ਗੱਲ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਈ ਵਾਰੀ ਮੀਟਿੰਗ ਦੇ ਕੇ ਇਸ ਮਸਲੇ ਦਾ ਹਜੇ ਤੱਕ ਕੋਈ ਹੱਲ ਨਹੀਂ ਕੱਢਿਆ।
ਜਨਾਬ, ਇਹ ਕਿਵੇਂ ਹੋ ਸਕਦਾ ਹੈ, ਜਦ ਕਿ ਸੀਐਮ ਸਾਹਿਬ ਤਾਂ ਵੱਡੇ ਵੱਡੇ ਦਾਅਵੇ ਕਰਦੇ ਨੇ? ਉਹ ਕਹਿੰਦੇ ਨੇ ਜੀ ਹੁਣ ਕਿਸੇ ਦਾ ਨਾ ਤਾਂ ਕੋਈ ਧਰਨਾ ਲੱਗੇਗਾ ਜੀ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਨਾ ਕੋਈ ਜਿਹੜੀਆਂ ਸਮੱਸਿਆਵਾਂ ਪੈਂਡਿੰਗ ਨੇ ਉਹਨਾਂ ਨੂੰ ਬਹੁਤ ਜਲਦੀ ਹੱਲ ਕਰ ਲਿਆ ਜਾਵੇਗਾ। ਤੁਹਾਡੀ ਸਮੱਸਿਆ ਉਹਨਾਂ ਦੇ ਹੱਲ ਤੋਂ ਬਾਹਰ ਕਿਵੇਂ ਰਹਿ ਗਈ?
ਇਹ ਸਾਡੀ ਇਕੱਲਿਆਂ ਦੀ ਨਹੀਂ ਹੈ। ਇਹ ਪੰਜਾਬ ਗਵਰਨਮੈਂਟ ਦੇ ਜਿਹੜੇ ਪੈਨਸ਼ਨਰਸ ਨੇ, ਪੰਜਾਬ ਗਵਰਨਮੈਂਟ ਦੇ ਜਿਹੜੇ EMPLOYEES ਨੇ ਜਾਂ ਲੋਕਲ ਬਾਡੀਜ਼ ਦੇ ਜਿਹੜੇ ਪੈਨਸ਼ਨਰ EMPLOYEES ਨੇ, ਇਹ ਸਾਰਿਆਂ ਦੀ ਸਾਂਝੀ ਇੱਕ ਸਮੱਸਿਆ ਹੈਗੀ ਹੈ। ਇਹਨਾਂ ਦਾ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਪਿੱਛੇ ਜਿਹੇ ਚੰਡੀਗੜ੍ਹ ਵਿਖੇ ਸੈਕਟਰੀਏਟ ਦੇ ਵਿੱਚ ਵੀ ਬੜਾ ਤਕੜਾ ਮੁਜ਼ਾਹਰਾ ਹੋਇਆ। ਇੱਥੇ PSUMI ਵੱਲੋਂ ਡੇਢ ਮਹੀਨਾ ਸਾਰੇ ਦਫ਼ਤਰ ਜਿਹੜੇ ਉਹ ਬੰਦ ਕੀਤੇ ਗਏ ਸੀਗੇ। ਜੇ ਉਹ ਪੈਨਸ਼ਨਰ ਦੀਆਂ ਜਾਂ ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਗਈਆਂ ਹੁੰਦੀਆਂ ਤਾਂ ਉਹ ਧਰਨੇ ਪ੍ਰਦਰਸ਼ਨ ਨਾ ਲੱਗਦੇ।
ਜਨਾਬ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਬਣੀ, ਜਦੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ, ਉਦੋਂ ਤਾਂ ਮਾਨ ਸਾਹਿਬ ਵੱਲੋਂ ਕਿਹਾ ਜਾ ਰਿਹਾ ਸੀ ਕਿ ਕੋਈ ਵੀ ਅਸੀਂ ਮੁੱਦਾ ਇਸ ਤਰ੍ਹਾਂ ਦਾ ਪੈਂਡਿੰਗ ਨਹੀਂ ਰਹਿਣ ਦੇਵਾਂਗੇ, ਤਾਂ ਉਹ ਮੁੱਦੇ ਹਜੇ ਵੀ ਪੈਂਡਿੰਗ ਚੱਲ ਰਹੇ ਨੇ?
ਇਹ ਹਜੇ ਤੱਕ ਪੈਂਡਿੰਗ ਚੱਲ ਰਹੇ ਨੇ। ਜਦੋਂ ਸਾਡੇ ਮਾਨਯੋਗ ਵਿੱਤ ਮੰਤਰੀ ਜੀ ਵਿਰੋਧੀ ਧਿਰ ਦੇ ਨੇਤਾ ਸੀ, ਇਹਨਾਂ ਨੇ ਹੀ ਉਸ ਵੇਲੇ ਦੇ ਚੀਫ ਮਿਨਿਸਟਰ ਨੂੰ ਇਹ ਲਿਖ ਕੇ ਦਿੱਤਾ ਸੀ ਵੀ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਵਾਜਬ ਨੇ, ਜਾਇਜ਼ ਨੇ, ਇਹ ਮੰਨ ਲਿੱਤੀਆਂ ਜਾਣ। ਪਰ ਹੁਣ ਜਦੋਂ ਅਸੀਂ ਵਿੱਤ ਮੰਤਰੀ ਜੀ ਨੂੰ ਮਿਲਦੇ ਹਾਂ, ਉਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ।
ਜਨਾਬ, ਜਿਵੇਂ ਅਗਰ ਆਪਾਂ ਅੱਜ ਦੇ ਪ੍ਰੋਗਰਾਮ ਦੀ ਗੱਲ ਕਰਦੇ ਹਾਂ, ਅੱਜ ਦੇ ਜੋ ਅੱਜ ਆਪਣੀ ਇਕੱਤਰਤਾ ਹੋਈ ਹੈ, ਸੌਰੀ, ਵਿਸ਼ੇਸ਼ ਇਕੱਤਰਤਾ ਹੋਈ ਹੈ, ਇਹਦੇ ਵਿੱਚ ਅੱਜ ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਆਪਾਂ ਅੱਜ ਡਿਸਕਸ ਕੀਤਾ ਗਿਆ?
ਇਹਦੇ ਵਿੱਚ ਜਿਹੜੇ ਸਾਡੇ ਮੁੱਦੇ ਨੇ, ਇੱਕ ਤਾਂ ਇਹੀ ਵੀ ਸਾਡਾ ਜਿਹੜਾ 2.59 ਦਾ ਮਲਟੀਪਲ ਫੈਕਟਰ ਹੈ, ਉਹ ਪੈਨਸ਼ਨਰ ਨੂੰ ਦਿੱਤਾ ਜਾਵੇ। ਮੁਲਾਜ਼ਮਾਂ ਨੂੰ ਦਿੱਤਾ ਜਾ ਰਿਹਾ ਹੈ, ਪੈਨਸ਼ਨਰ ਨੂੰ ਨਹੀਂ ਦਿੱਤਾ ਜਾ ਰਿਹਾ। ਦੂਸਰਾ ਮੁੱਦਾ ਇਹ ਉੱਠਿਆ ਵੀ ਜਿਹੜੀ ਡੀਏ ਦੀਆਂ ਕਿਸ਼ਤਾਂ ਨੇ ਉਹ ਸਾਨੂੰ ਦਿੱਤੀਆਂ ਜਾਣ, ਸੈਂਟਰਲ ਗਵਰਨਮੈਂਟ ਦੇ ਪੱਧਰ ਦੇ ਉੱਤੇ ਡੀਏ ਸਾਡਾ 50% ਕੀਤਾ ਜਾਵੇ। ਤੀਸਰਾ, ਜਿਹੜਾ ਸਾਡਾ 1/1/2016 ਤੋਂ 30/6/21 ਤੱਕ ਦਾ ਤਨਖਾਹ ਕਮਿਸ਼ਨ ਦਾ ਬਕਾਇਆ, ਉਹ ਸਾਨੂੰ ਦਿੱਤਾ ਜਾਵੇ। ਇਹਦੇ ਵਾਸਤੇ ਅਸੀਂ ਵਿਸਥਾਰ ਵਿੱਚ ਵਿਚਾਰ ਵਟਾਂਦਰਾ ਕੀਤਾ ਹੈ ਤੇ ਜਿਹੜਾ ਸਾਨੂੰ ਸਾਡੀਆਂ ਸੰਸਥਾਵਾਂ ਦੇ ਮੁਖੀ ਆਦੇਸ਼ ਕਰਨਗੇ, ਅੱਗੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਇੱਕ ਲਾਸਟ ਤੁਹਾਨੂੰ ਸ਼੍ਰੀਮਾਨ ਜੀ ਪੁੱਛਣਾ ਚਾਹੁੰਦੇ ਹਾਂ, ਤੁਸੀਂ ਜਿਹੜੀਆਂ ਸਮੱਸਿਆਵਾਂ ਦਾ ਜ਼ਿਕਰ ਕੀਤਾ, ਕੁਝ ਸਮੱਸਿਆਵਾਂ ਇਹਨਾਂ ਦੇ ਉੱਪਰ ਗੌਰ ਨਹੀਂ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ, ਤੁਸੀਂ ਇਹਨਾਂ ਦਾ ਫਿਊਚਰ ਕੀ ਦੇਖਦੇ ਹੋ? ਕੀ ਤੁਸੀਂ ਆਸ ਰੱਖਦੇ ਹੋ? ਕੀ ਹੋਵੇਗਾ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਅਸੀਂ ਸੀਐਮ ਸਾਹਿਬ ਨੂੰ ਡੀਸੀ ਸਾਹਿਬ ਰਾਹੀਂ
ਸੰਘਰਸ਼ ਜਾਰੀ ਰੱਖਾਂਗੇ।
ਡੀਸੀ ਸਾਹਿਬ ਦੇ ਰਾਹੀਂ ਬਹੁਤ ਜ਼ਿਆਦਾ ਮੈਮੋਰੰਡਮ ਦਿੱਤੇ ਨੇ, ਧਰਨੇ ਪ੍ਰਦਰਸ਼ਨ ਕੀਤੇ ਨੇ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਅੱਗੇ ਤੋਂ ਵੀ ਧਰਨੇ ਪ੍ਰਦਰਸ਼ਨ ਕਰਦੇ ਰਹਾਂਗੇ, ਇਹ ਸਰਕਾਰ ਦੇ ਖਿਲਾਫ ਰੋਸ ਰੈਲੀਆਂ ਵੀ ਕਰਾਂਗੇ।
ਜਨਾਬ, ਬਹੁਤ ਬਹੁਤ ਧੰਨਵਾਦ।
ਇੱਕ ਮਿੰਟ, ਮੈਂ ਕਹਿਣਾ ਚਾਹੁੰਦਾ, ਤੁਸੀਂ ਪੁੱਛਿਆ ਸੀ ਨਾ ਵੀ ਪਹਿਲਾਂ ਇਹਨਾਂ ਨੇ ਵਾਅਦੇ ਕੀਤੇ ਸੀਗੇ।
ਇੱਕ ਜਨਾਬ, ਮੇਰੀ ਰਿਕੁਐਸਟ ਹੈ, ਤੁਸੀਂ ਪਲੀਜ਼ ਮਾਈਕ ਲੈ ਲਓ, ਉਹਨਾਂ ਤੇ ਮਾਈਕ ਲੱਗਿਆ ਹੋਇਆ।
ਆਪ ਪਾਰਟੀ ਨੇ ਇਲੈਕਸ਼ਨ ਤੋਂ ਪਹਿਲਾਂ ਮੈਨੀਫੈਸਟੋ ਜਾਰੀ ਕੀਤਾ ਸੀ। ਉੱਥੇ 5 ਨੰਬਰ ਆਈਟਮ ਇਹੀ ਲਿਖੀ ਹੋਈ ਹੈ ਕਿ ਮੁਲਾਜ਼ਮਾਂ ਦਾ, ਪੈਨਸ਼ਨਰ ਦਾ ਜੋ ਵੀ ਮਸਲਾ ਅਸੀਂ ਸੋਲਵ ਕਰਾਂਗੇ, ਇਹਨਾਂ ਨੂੰ ਲੋੜੀਂਦੇ ਜੋ ਵੀ ਇਹਨਾਂ ਦੇ ਡਿਊਜ਼ ਹੈਗੇ ਅਸੀਂ ਦਵਾਂਗੇ। ਇਹ ਸਾਡੇ ਨਾਲ ਕੁਤਾਹੀ ਕੀਤੀ ਉਹਨਾਂ ਨੇ, ਇਹ ਆਪਣੇ ਵਾਅਦਾ ਖਿਲਾਫੀ ਕੀਤੀ ਹੈ, ਇਹ ਗਲਤ ਹੈ। ਇਸ ਕਰਕੇ ਚੀਮਾ ਸਾਹਿਬ ਇਹ ਤੇ ਗੌਰ ਕਰਨ ਔਰ ਆਪਣੇ ਜਿਹੜੇ ਕੀਤੇ ਵਾਅਦੇ ਜਿਹੜੇ ਹੈਗੇ ਹੈ ਪਾਰਟੀ ਦੇ, ਮਾਨ ਸਾਹਿਬ ਦੇ, ਐਵੇਂ ਭਰੋਸੇ ਨਾ ਦੇਈ ਜਾਣ। ਬਾਰ-ਬਾਰ ਹਰੇਕ ਮੀਟਿੰਗ 'ਚ ਕਹਿ ਦਿੰਦੇ ਅਗਲੀ ਵਾਰੀ ਕਰਾਂਗੇ, ਇਹ ਨਹੀਂ ਕਰ ਰਹੇ। ਦੂਜੀ ਗੱਲ ਇਹ ਹੈ, ਇਹ ਪੈਨਸ਼ਨ ਭਵਨ ਤੋਂ ਅਸੀਂ ਬੋਲਦੇ ਪਏ ਹੈ। ਇਹ ਪੈਨਸ਼ਨ ਭਵਨ ਹੈ ਲੁਧਿਆਣੇ ਦਾ, ਇੱਥੇ ਸਾਰੀਆਂ ਐਸੋਸੀਏਸ਼ਨ ਇਕੱਠੀਆਂ ਹੁੰਦੀ ਹੈ। ਅਸੀਂ ਸੈਕੰਡ ਸੈਚਰਡੇ ਨੂੰ ਖੜੇ ਹੁੰਦੇ। Thank you.
ਦੇਖੋ, ਇੱਕ ਸਰਦਾਰ ਸ਼੍ਰੀਮਾਨ ਜੀ, ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ ਜੀ। ਦੇਖੋ, ਤੁਸੀਂ ਇੱਕ ਸੀਨੀਅਰ, ਆਪਾਂ ਕਹਿ ਸਕਦੇ ਹਾਂ ਸਾਡੇ ਸਮਾਜ ਦਾ ਬੜਾ ਵੱਡਾ ਇੱਕ ਤੁਸੀਂ ਅੰਗ ਹੋ। ਇੱਕ ਇੰਨੇ ਸੀਨੀਅਰ ਅੰਗ ਨੂੰ ਇੱਦਾਂ ਦਰਕਿਨਾਰ ਕੀਤਾ ਜਾ ਰਿਹਾ ਸਰਕਾਰਾਂ ਵੱਲੋਂ, ਤਾਂ ਇੱਕ ਆਮ ਆਦਮੀ ਦਾ ਕੀ ਬਣਦਾ?
ਆਵੇ ਤੁਹਾਨੂੰ ਪਤਾ ਹੀ ਹੈ, ਅਸੀਂ ਵੀ ਜਿਹੜਾ ਡੀਏ ਦਾ ਕਹਿ ਰਹੇ ਹਾਂ, Central government keeping in with inflation, ਜਿਹੜੇ ਰੇਟ ਜਗ੍ਹਾ ਜਗ੍ਹਾ ਵੱਧ ਰਹੇ, ਮਹਿੰਗਾਈ ਵੱਧ ਰਹੀ ਹੈ, ਉਹ ਇਕੱਲੇ ਸੈਂਟਰ ਵਾਲੇ ਵਾਸਤੇ ਨਹੀਂ ਵੱਧਦੀ, ਉਹ ਸਾਰੇ ਦੇਸ਼ ਵਾਸਤੇ ਵੱਧਦੀ ਹੈ। ਉਹਦੇ ਤੇ ਹੀ ਫੈਸਲਾ ਕਰਕੇ ਇਹਨਾਂ ਨੇ ਸਾਨੂੰ ਡੀਏ ਦੀ ਕਿਸ਼ਤ ਦੇਣੀ ਹੈ। ਇੰਨੀ ਦੇਰ ਤੋਂ ਮਹਿੰਗਾਈ ਹੈ, ਜਿਹੜਾ ਕਿ ਪੈਨਸ਼ਨ ਦਾ ਗੁਜ਼ਾਰਾ ਹੋਣਾ ਹੀ ਜ਼ਰੂਰੀ ਹੈ। ਇੱਕ ਮੁਲਾਜ਼ਮ ਦਾ ਵੀ ਇਸ ਤਰ੍ਹਾਂ ਹੀ ਹੈ। ਇਹ ਚੀਜ਼ ਨੂੰ ਸੋਚਦੇ ਨਹੀਂ, ਨਾ ਕਦੇ ਕੰਟਰੋਲ ਕਰਦੇ ਕਿਸੇ ਆਈਟਮ ਨੂੰ, ਕਿਸੇ ਚੀਜ਼ ਨੂੰ, ਕਿਸੇ ਰੇਟ ਨੂੰ, ਕੋਈ ਕੰਟਰੋਲ ਨਹੀਂ ਸਰਕਾਰ ਦਾ। ਸਿਰਫ ਕੰਟਰੋਲ ਕੀ ਹੈ? ਇਹਨਾਂ ਨੂੰ ਵਧਿਆ ਡੀਏ ਨਹੀਂ ਦੇਣਾ। ਇਹ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ। ਇਹ ਪੈਨਸ਼ਨਰ ਦਾ ਬਹੁਤ ਇੱਕ ਹੌਟ ਆਪਣਾ ਪੁਆਇੰਟ ਹੈ ਕਿ ਇਹਨਾਂ ਨੂੰ ਕਰੋ। ਔਰ ਪਿੱਛੇ ਜਿਹੇ ਇੱਕ ਜਿੱਦਾਂ ਦੱਸਿਆ ਇਹਨਾਂ ਨੇ, ਚੇਅਰਮੈਨ ਸਾਹਿਬ ਨੇ, ਮਿਸਟਰ ਪੁਰੀ ਨੇ, ਕਿ ਸੈਕਟਰੀਏਟ ਦੇ ਵਿੱਚ ਇੱਕ ਮੀਟਿੰਗ ਹੋਈ, ਉਹਨਾਂ ਨੇ ਹੱਥ ਖੜੇ ਕਰਕੇ ਨਾਅਰੇ ਲਾਏ ਵੀ ਆਪ ਸਰਕਾਰ ਨੂੰ ਵੋਟ ਨਹੀਂ ਦੇਣੀ, ਜਿਹੜਾ ਦੇਣਾ ਚਾਹੁੰਦਾ ਦੱਸੋ। ਇਹੀ ਕਾਰਨ ਤੋਂ ਕਈ ਕਈ ਵਾਰੀ ਇਹ ਵੱਡੇ ਵੱਡੇ ਧਰਨੇ ਲੱਗੇ, ਵੱਡੇ ਵੱਡੇ ਜਗ੍ਹਾ ਮੀਟਿੰਗਾਂ ਹੋਈਆਂ, ਇਹਨਾਂ ਤੇ ਕੋਈ ਜੂੰ ਨਹੀਂ ਸਰਕੀ। ਸਾਡੀ ਤਾਂ ਇਹੀ ਪ੍ਰਾਰਥਨਾ ਹੈ, ਇਹ ਸਰਕਾਰ ਹਿੱਲੇ। ਲੋਕਾਂ ਵੱਲੋਂ ਤੁਸੀਂ ਆਪਣੇ ਇਹਦੇ ਚੈਨਲ ਰਾਹੀਂ ਇਹ ਕਰ ਰਹੇ ਹੋ, ਸਾਡੀ ਬਹੁਤ ਇਹ ਸ਼ਲਾਘਾ ਕਰਦੇ ਹਾਂ। ਈਸ਼ਵਰ ਕਰੇ ਤੁਹਾਨੂੰ ਹੋਰ ਇਸ ਤਰ੍ਹਾਂ ਦੀ ਤਰੱਕੀ ਮਿਲੇ ਔਰ ਤੁਸੀਂ ਅੱਗੇ ਦੇ ਲੋਕਾਂ ਦੇ ਮੁਆਵਜ਼ੇ ਜਿਹੜੇ ਹੈ ਐਸੋਸੀਏਸ਼ਨਾਂ ਦੇ, ਪੈਨਸ਼ਨਾਂ ਦੇ, ਉਹਦੇ ਅੱਗੇ ਵੱਧ ਕੇ ਇਹਨਾਂ ਨੂੰ ਸਵਾਲ ਉਠਾਓ।
ਲਾਸਟ।
ਪੁੱਛਣਾ ਚਾਹੁੰਦੇ ਹਾਂ ਜੀ, ਦੇਖੋ, ਜਦੋਂ ਤਾਂ ਇਹ ਮੰਤਰੀਆਂ ਨੇ ਜਾਂ ਕਿਸੇ ਵੀ ਵਿਧਾਇਕ ਨੇ ਜਾਂ ਕਿਸੇ ਵੀ ਮੈਂਬਰ ਪਾਰਲੀਮੈਂਟ ਨੇ, ਪ੍ਰਧਾਨ ਮੰਤਰੀ ਨੇ ਕੋਈ ਆਪਣੇ ਫਾਇਦੇ ਦਾ ਕੋਈ ਆਪਣਾ ਡਿਸੀਜਨ ਪਾਸ ਕਰਨਾ ਹੋਵੇ, ਚਾਹੇ ਉਹ ਲੋਕ ਸਭਾ ਹੋਵੇ, ਚਾਹੇ ਵਿਧਾਨ ਸਭਾ ਹੋਵੇ, ਤਾਂ ਉਹ ਕਹਿੰਦਾ ਝੱਟ ਪਾਸ ਕਰ ਲਿਆ ਜਾਂਦਾ ਜੀ।
ਗੱਲ ਇਹ ਹੈ ਵੀ ਇਹ ਬੜੇ ਵੱਡੇ ਵੱਡੇ ਮੁੱਦੇ ਹੈ। ਅਸੀਂ ਸੁਪਰੀਮ ਕੋਰਟ 'ਚ ਵੀ ਗਏ ਹੋਏ ਆ ਕਿ ਸਾਡੇ ਪੈਨਸ਼ਨਰਜ਼ ਨੂੰ ਕਿਉਂ ਟੈਕਸ ਲੱਗਦਾ, ਜਦੋਂ ਕਿ ਇਹਨਾਂ ਐਮਪੀ ਐਮਐਲਏ ਨੂੰ ਕੋਈ ਨਹੀਂ ਲੱਗਦਾ। ਸੋ ਇਹ ਤਾਂ ਕੀ ਕਰਦੇ ਆ? ਇਹ ਤਾਂ ਰਾਜੇ ਹੈ। ਜਿਹੜਾ ਐਮਪੀ ਐਮਐਲਏ ਬਣ ਗਿਆ, ਉਹ ਰਾਜਾ ਹੈ। ਉਹ ਉਨੀ ਦੇਰ ਤੱਕ ਹੀ ਸੁਣਦਾ ਜਿੰਨਾ ਤੱਕ ਇਲੈਕਸ਼ਨ ਨਹੀਂ ਹੋਇਆ ਹੁੰਦਾ। ਬਾਅਦ ਵਿੱਚ ਤਾਂ ਪਿੱਠ ਮੋੜ ਦਿੰਦੇ ਆ। ਕਿਉਂ ਜੀ, ਐਦਾਂ ਹੀ ਹੈ ਨਾ ਜੀ? ਅਸੀਂ ਸਾਰੇ ਖੜੇ ਆ। ਅਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਤੁਸੀਂ ਟਾਈਮ ਕੱਢਿਆ ਇਹ ਚੈਨਲ ਨੇ ਔਰ ਸਾਡੀ ਗੱਲ ਸੁਣੀ। ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, ਤੁਹਾਡਾ ਸਭ ਦਾ ਵੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਨਾਲੇ ਹੀ ਜਾਣਾ।